ਰਾਗੁ ਆਸਾ ਮਹਲਾ ਪਹਿਲਾ। ਛੰਤ ਘਰੁ ਪਹਿਲਾ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲਿਆਲਾ ਰਾਮ। ਧਨ ਪਿਰ ਨੇਹੁ ਘਣਾ ਰਸ ਪ੍ਰੀਤ ਦਿਆਲਾ ਰਾਮ। ਧਨ ਪਿਰੇ ਮੇਲਾ ਹੋਏ ਸੁਆਮੀ ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕੇ ਸਾਤ ਸਰ ਅੰਮ੍ਰਿਤ ਭਰੇ। ਕਰ ਦਇਆ ਮਇਆ ਦਿਆਲ ਸਾਚੇ ਸ਼ਬਦ ਮਿਲ ਗੁਣ ਗਾਵਿਓ। ਨਾਨਕਾ ਹਰਿ ਵਰ ਦੇਖ ਬਿਗਸੀ ਮੁੰਦ ਮਨ ਉਮਾਹੁ। ਮੁੰਦ ਸਹਿਜ ਸਲੋਨੜੀਏ ਇਕ ਪ੍ਰੇਮ ਬਿਨੰਤੀ ਰਾਮ। ਮੈਂ ਮਨ ਧਨ ਹਰਿ ਭਾਵੇ ਪ੍ਰਭ ਸੰਗਮ ਰਾਤੀ ਰਾਮ। ਪ੍ਰਭ ਪ੍ਰੇਮ ਰਾਤੀ ਹਰਿ ਬਿਨੰਤੀ ਨਾਮ ਹਰਿ ਕੇ ਸੁਖ ਵਸੇ। ਤਉ ਗੁਣ ਪਛਾਣੇ ਤਾਂ ਪ੍ਰਭ ਜਾਣੇ ਗੁਣੇ ਵਸੇ ਅਵਗੁਣ ਨਸੇ। ਤੁਧ ਬਾਝ ਇਕ ਤਿਲ ਰਹਿ ਨ ਸਕਾਂ ਕਹਿਣ ਸੁਣਨ ਨ ਧੀਜੀਏ। ਨਾਨਕ ਪ੍ਰਿਉ ਪ੍ਰਿਉ ਕਰ ਪੁਕਾਰੇ ਰਸਨ ਰਸ ਮਨ ਭੀਜੇ। ਸਖੀਓ ਸੁਹੇਲੜੀਓ ਮੇਰਾ ਪਿਰ ਵਣਜਾਰਾ ਰਾਮ। ਹਰਿ ਨਾਮੋ ਵਣਜੜਿਆ ਰਸ ਮੋਲ ਅਪਾਰਾ ਰਾਮ। ਮੋਲ ਅਮੋਲੋ ਸੱਚ ਢੋਲੋ ਪ੍ਰਭ ਭਾਵੇ ਤਾਂ ਮੁੰਦ ਭਲੀ ਇਕ ਰੰਗ ਇਕ ਸੰਗ। ਹਰਿ ਕੇ ਕਰੇ ਰਲੀਆਂ ਹਉ ਪੁਕਾਰੀ ਦਰ ਖਲੀ। ਕਰਨ ਕਾਰਣ ਸਮਰੱਥ ਸ੍ਰੀ ਧਰ ਆਪ ਕਾਰਜ ਸਾਰੇ। ਨਾਨਕ ਨਦਰੀ ਧਨ ਸੁਹਾਗਣ ਸ਼ਬਦ ਆਬ ਸਾਧਾਰੇ। ਹਮ ਘਰ ਸਾਚਾ ਸੋਹਿਲੜਾ ਪ੍ਰਭ ਆਇੜੇ ਮੀਤਾ ਰਾਮ। ਰਾਵੇ ਰੰਗ ਰਾਤੜਿਆ ਮਨ ਲੀਅੜਾ ਦੀਤਾ ਰਾਮ। ਆਪਣਾ ਮਨ ਦੀਆ ਹਰਿ ਵਰ ਲੀਆ ਜਿਉ ਭਾਵੇ ਤਿਉ ਰਾਵੇ। ਧਨ ਮਨ ਪਿਰ ਆਗੇ ਸ਼ਬਦ ਸੁਭਾਗੇ ਘਰ ਅੰਮ੍ਰਿਤ ਫਲ ਪਾਵੇ। ਬੁੱਧ ਪਾਠ ਨਾ ਪਾਈਏ ਬਹੁ ਚਤੁਰਾਈਏ ਭਾਏ ਮਿਲੇ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ ਹਮ ਨਹੀਂ ਲੁਕਾਣੇ। ਆਸਾ ਮਹਲਾ ਪਹਿਲਾ। ਅਨਹਦੋ ਅਨਹਦ ਵਾਜੇ ਰੁਣ ਝੁਣਘਾਰੇ ਰਾਮ। ਮੇਰਾ ਮਨੋ ਮੇਰਾ ਮਨ ਰਾਤਾ ਲਾਲ ਪਿਆਰੇ ਰਾਮ। ਅਨਦਿਨ ਰਾਤਾ ਮਨ ਬੈਰਾਗੀ ਸੁਨ ਮੰਡਲ ਘਰਿ ਆਇਆ। ਆਦਿ ਪੁਰਖ ਅਪਰੰਪਰ ਪਿਆਰਾ ਸਤਿਗੁਰ ਅਲਖ ਲਖਾਇਆ। ਆਸਣ ਬੈਸਣ ਥਿਰ ਨਾਰਾਇਣ ਤਿਤ ਮਨ ਰਾਤਾ ਵਿਚਾਰੇ। ਨਾਨਕ ਨਾਮ ਰਤੇ ਬੈਰਾਗੀ ਅਨਦਿਨ ਅਨਹਦ ਰੁਣ ਝੁਣਘਾਰੇ। ਤਿਤ ਅਗੰਮ ਤਿਤ ਅਗੰਮ ਪੁਰੇ ਕਹੋ ਕਿਤ ਬਿਧਿ ਜਾਈਏ ਰਾਮ। ਸੱਚ ਸੰਜਮੋ ਸਾਰ ਗੁਣਾ ਗੁਰ ਸ਼ਬਦ ਕਮਾਈਏ RAM। ਸੱਚ ਸ਼ਬਦ ਕਮਾਈਏ ਨਿਜ ਘਰ ਜਾਈਏ ਪਾਈਏ ਗੁਣੀ ਨਿਧਾਨਾ। ਤਿਤ ਸਾਖਾ ਮੂਲ ਪਤ ਨਹੀਂ ਡਾਲੀ ਸਿਰ ਸਭਨਾ ਪ੍ਰਧਾਨਾ। ਜਪ ਤਪ ਕਰ ਕਰ ਸੰਜਮ ਥਾਕੀ ਹਠ ਨਿਗ੍ਰਹਿ ਨਹੀਂ ਪਾਈਏ। ਨਾਨਕ ਸਹਿਜ ਮਿਲੇ ਜਗ ਜੀਵਨ ਸਤਿਗੁਰ ਬੂਝ ਬੁਝਾਈਏ। ਗੁਰ ਸਾਗਰੋ ਰਤਨਾਗਰੋ ਤਿਤ ਰਤਨ ਘਣੇਰੇ RAM। ਕਰ ਮਜਨੋ ਸਪਤ ਸਰੇ ਮਨ ਨਿਰਮਲ ਮੇਰੇ RAM। ਨਿਰਮਲ ਜਲ ਨਾਏ ਜਾਂ ਪ੍ਰਭ ਭਾਏ ਮਿਲ ਮਿਲੇ ਪੰਚ ਮਿਲੇ ਵਿਚਾਰੇ। ਕਾਮ ਕ੍ਰੋਧ ਕਪਟ ਬਿਖਿਆ ਤਜ ਸਚ ਨਾਮ ਉਰ ਧਾਰੇ। ਹਉਮੈ ਲੋਭ ਲਹਿਰ ਲਬ ਥਾਕੇ ਪਾਏ ਦੀਨ ਦਿਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ ਸਾਚੇ ਗੁਰ ਗੋਪਾਲਾ। ਹਉ ਬਨ ਬਨੋ ਦੇਖ ਰਹੀ ਤ੍ਰਿਣ ਦੇਖ ਸੁਭਾਇਆ RAM। ਤ੍ਰਿਭੁਵਨੋ ਤੁਝੇ ਕੀਆ ਸਭ ਜਗਤ ਸੁਭਾਇਆ RAM। ਤੇਰਾ ਸਭ ਕੀਆ ਤੂੰ ਥਿਰ ਥੀਆ ਤੁਧ ਸਮਾਨੋ ਕੋ ਨਾਹੀ। ਤੂੰ ਦਾਤਾ ਸਭ ਜਾਚਕ ਤੇਰੇ ਤੁਧ ਬਿਨ ਕਿਸ ਸਲਾਹੀ। ਅਣ ਮੰਗਿਆ ਦਾਨ ਦੀਜੇ ਦਾਤੇ ਤੇਰੀ ਭਗਤ ਭਰੇ ਭੰਡਾਰਾ। RAM ਨਾਮ ਬਿਨ ਮੁਕਤ ਨ ਹੋਈ ਨਾਨਕ ਕਹੇ ਵਿਚਾਰਾ। ਆਸਾ ਮਹਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ RAM ਪਿਆਰੇ RAM। ਸੱਚ ਸਾਹਿਬੋ ਆਦਿ ਪੁਰਖ ਅਪਰੰਪਰੋ ਧਾਰੇ RAM। ਅਗੰਮ ਅਗੋਚਰ ਅਪਰ ਅਪਾਰਾ ਪਾਰਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭੀ ਹੋਸੀ ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੀ ਸਾਰ ਨ ਜਾਣੇ ਸੁਰਤ ਮੁਗਤ ਕਿਉ ਪਾਈਏ। ਨਾਨਕ ਗੁਰਮੁਖ ਸ਼ਬਦ ਪਛਾਣੇ ਅਹਨਿਸ ਨਾਮ ਧਿਆਈਏ। ਮੇਰਾ ਮਨੋ ਮੇਰਾ ਮਨ ਮਾਨਿਆ ਨਾਮ ਸਖਾਈ RAM। ਹਉਮੈ ਮਮਤਾ ਮਾਇਆ ਸੰਗ ਨ ਜਾਈ RAM। ਮਾਤ ਪਿਤਾ ਭਾਈ ਸੁਤ ਚਤੁਰਾਈ ਸੰਗ ਨ ਸੰਪੇ ਨਾਰੇ। ਸਾਇਰ ਕੀ ਪੁੱਤਰੀ ਪਰਹਰ ਤਿਆਗੀ ਚਰਨ ਤਲੇ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ ਜਹ ਦੇਖਾ ਤਹ ਸੋਈ। ਨਾਨਕ ਹਰਿ ਕੀ ਭਗਤ ਨ ਛੋਡੂ ਸਹਿਜੇ ਹੋਏ ਸੋਈ। ਮੇਰਾ ਮਨੋ ਮੇਰਾ ਮਨ ਨਿਰਮਲ ਸਾਚ ਸਮਾਲੇ RAM। ਅਵਗੁਣ ਮੇਟ ਚਲੇ ਗੁਣ ਸੰਗਮ ਨਾਲੇ RAM। ਅਵਗੁਣ ਪਰਹਰ ਕਰਣੀ ਸਾਰੀ ਦਰ ਸੱਚੇ ਸਚਿਆਰੋ। ਆਵਣ ਜਾਵਣ ਠਾਕ ਰਹਾਏ ਗੁਰਮੁਖ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ ਸੱਚ ਮਿਲੇ ਵਡਿਆਈ। ਨਾਨਕ ਨਾਮ ਰਤਨ ਪ੍ਰਗਾਸਿਆ ਐਸੀ ਗੁਰਮਤਿ ਪਾਈ। ਸੱਚ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ RAM। ਮਨ ਤਨ ਰਵ ਰਿਹਾ ਜਗ ਜੀਵਨੋ ਦਾਤਾ RAM। ਜਗ ਜੀਵਨ ਦਾਤਾ ਹਰਿ ਮਨਿ ਰਾਤਾ ਸਹਿਜ ਮਿਲੇ ਮਿਲਾਇਆ। ਸਾਧ ਸਭਾ ਸੰਤਾ ਕੀ ਸੰਗਤਿ ਨਦਰ ਪ੍ਰਭੂ ਸੁਖ ਪਾਇਆ। ਹਰਿ ਕੀ ਭਗਤਿ ਰਤੇ ਬੈਰਾਗੀ ਚੂਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ ਵਿਰਲੇ ਦਾਸ ਉਦਾਸਾ। ਨਾਨਕ ਹਉਮੈ ਮਾਰ ਪਤੀਣੇ ਵਿਰਲੇ ਦਾਸ ਉਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।